ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਜਿਵੇਂ ਤੁਹਾਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਸੀ ਪਹਿਲਾਂ ਵੀ, ਏਕਮ ਪੜ੍ਹਦਾ ਸੀ ਜੰਮੂ ਤੇ ਇਹ ਸਟਾਰਟਿੰਗ ਤੋਂ ਜੰਮੂ ਪੜ੍ਹਿਆ, ਜਿੱਥੇ ਪੰਜਾਬ ਤੋਂ ਬਾਹਰ ਹੋਣ ਕਰਕੇ ਵੀ ਪੰਜਾਬੀ ਨਾਲ ਬਿਲਕੁਲ ਵੀ ਟੱਚ ਨਹੀਂ ਸੀ। ਇਹਨੂੰ ਪੰਜਾਬੀ ਬਿਲਕੁਲ ਨਹੀਂ ਆਉਂਦੀ ਸੀ। ਜੇ ਇਹਨੂੰ ਪੁੱਛ ਵੀ ਲੈਣਾ, ਪੁੱਤ ਆਹ ਕੀ ਲਿਖਿਆ, ਤੇ ਇਹ ਵੇਖ ਕੇ ਹੱਸਦਾ ਹੁੰਦਾ ਸੀ, ਮੈਨੂੰ ਕੀ ਪਤਾ ਪਾਪਾ ਜੀ। ਹੁਣ ਬਹੁਤ ਮਿਹਨਤ ਕਰਕੇ ਇਹਨੂੰ ਪੰਜਾਬੀ ਸਿਖਾਈ ਆ ਤੇ ਹੁਣ ਇਹ ਸਾਨੂੰ ਅੱਜ ਊੜਾ ਆੜਾ ਸਿਖਾਊਗਾ। ਏਕਮ।
ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਊੜਾ ਆੜਾ ਸੁਣਾਏਗਾ ਅੱਜ?
ਹਾਂਜੀ।
ਸੁਣਾ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆ ਚੱਚਾ ਛੱਛਾ ਜੱਜਾ ਝੱਜਾ ਨਈਆ ਟੈਂਕਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਯਈਆ ਰਾੜਾ ਲੱਲਾ ਵਾਵਾ ਡਾੜਾ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਲੋ ਵੀ ਏਕਮ ਨੇ ਊੜਾ ਆੜਾ ਸਹੀ ਸੁਣਾਤਾ। ਹੁਣ ਮੈਂ ਨਾ ਸਾਈਡ ਤੇ ਜਾ ਕੇ ਦੋ ਅੱਖਰ ਇਹਨੂੰ, ਇਹ ਨਹੀਂ ਵੀ ਇਕੱਲਾ ਊੜਾ ਆੜਾ ਸਿੱਖ ਗਿਆ, ਸਿਰਫ ਪੰਦਰਾਂ ਵੀਹ ਦਿਨ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਮਿਹਨਤ ਕਰਾਈ ਤੇ ਮਤਲਬ ਇਹ ਨਾ ਹੁਣ ਦੋ ਅੱਖਰ ਵੀ ਪੜ੍ਹਨੇ, ਮਤਲਬ ਜੋੜਨੇ ਸਿੱਖ ਗਿਆ। ਜਿਵੇਂ ਪਹਿਲਾਂ ਇਹਨੂੰ ਸਿਖਾਇਆ ਸੀ ਊੜਾ ਊਠ ਵਾਲਾ, ਜਿਵੇਂ ਆਪਾਂ ਸਾਰੇ ਹੀ ਪੜ੍ਹਦੇ ਰਹੇ ਹਾਂ, ਊੜਾ ਊਠ, ਆੜਾ ਅੰਬ, ਈੜੀ ਇੱਟ, ਸੱਸਾ ਸਲੇਟ ਜਾਂ ਸੱਸਾ ਸੰਤਰਾ, ਹੈ ਨਾ, ਹਾਹਾ ਹਾਥੀ, ਉਹ ਵਾਲੇ। ਤੇ ਮਤਲਬ ਉਹਨਾਂ ਚੀਜ਼ ਨੂੰ ਹੌਲੀ ਹੌਲੀ ਜੋੜ ਕੇ ਪੜ੍ਹਨ ਲੱਗ ਗਿਆ। ਹੁਣ ਮੈਂ ਨਾ ਸਾਈਡ 'ਤੇ ਜਾ ਕੇ ਤੇ ਕੁਛ ਲਿਖਦਾ ਤੇ ਫਿਰ ਇਹ ਦੇਖਦਾ, ਮੈਂ ਇਹਨੂੰ ਪੜ੍ਹਾ ਕੇ ਦੇਖੂੰਗਾ ਅਚਾਨਕ ਇਹਨੂੰ ਕੁਛ ਪਤਾ ਲੱਗਦਾ ਕਿ ਨਹੀਂ। ਚਲੋ ਆਪਾਂ ਦੇਖਦੇ ਹਾਂ, ਹੈ ਨਾ। ਮੈਂ ਸਾਈਡ 'ਤੇ ਇਹ ਮੈਂ ਲਿਖ ਲਿਆ ਇਹ ਸਭ, ਠੀਕ ਹੈ ਜੀ। ਦੇਖਦੇ ਹਾਂ ਹੁਣ ਪੜ੍ਹਦਾ ਕੀ ਕਹਿੰਦਾ। ਪੁੱਤ ਆਹ ਦੱਸੇਗਾ ਕੀ ਲਿਖਿਆ?
ਹਾਂਜੀ।
ਦੱਸੋ।
ਇਹ ਸਭ ਝੂਠ ਹੈ ਜੀ। ਇਹ ਸਭ ਝੂਠ ਹੈ ਜੀ।
ਚਲੋ ਵਧੀਆ ਕੀਤਾ। ਇਹਨੂੰ ਸੱਚੀ ਨਾ ਝੂਠ ਮੰਨ ਲਿਓ ਤੁਸੀਂ ਪਰ। ਚਲੋ ਲੈ ਕੇ ਆਓ ਬੋਲਸ ਤੇਰੀਆਂ। ਤੇ ਦੂਸਰੇ ਤੇਰੇ ਫਰੈਂਡ ਆਏ ਨਹੀਂ ਅਜੇ ਖੇਡਣ ਵਾਲੇ?
ਨਹੀਂ।
ਚਲੋ ਕੋਈ ਨਹੀਂ, ਇਹਦੀ ਗੇਮ ਸ਼ੁਰੂ ਕਰਦੇ ਹਾਂ ਹੁਣ। Okay, bye, Tata.